ਪਹੁੰਚੇ ਹਾਂ। ਬਹੁਤ ਗੁੱਡ ਮਾਰਨਿੰਗ ਸਾਰਿਆਂ ਨੂੰ, ਬਾਈਆਂ ਨੂੰ ਜੀ। ਅੱਜ ਦੀ ਸਵੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, ਤੇ ਨਾਲ ਹੀ ਨਮਸਕਾਰ ਸਾਰਿਆਂ ਨੂੰ ਜੀ। ਅੱਜ ਸਾਡੇ ਲੱਡੂ ਦਾ ਸਾਰਾ ਪਲਸਤਰ ਖੁੱਲ੍ਹਣਾ ਹੈ ਜੀ, ਡਾਕਟਰ ਕੋਲ ਚੱਲੇ ਹਾਂ ਅਸੀਂ ਜੀ। ਤੇ ਡਾਕਟਰ ਨੇ ਪਹਿਲਾਂ ਕਿਹਾ ਐਕਸਰਾ ਧਰਾਓ, ਜਿਸ ਦੇ ਨਾਲ ਕਿ ਪਲਸਤਰ ਖੁੱਲੂਗਾ। ਤੇ ਅਸੀਂ ਹੁਣ ਉਹਦੇ ਡਾਕਟਰ ਕੋਲ ਚੱਲੇ ਹਾਂ ਤੇ ਪਲਸਤਰ ਖੁਲ੍ਹਾਉਣ, ਪਹਿਲਾਂ ਐਕਸਰਾ ਕਰਾਵਾਂਗੇ, ਫਿਰ ਪਲਸਤਰ ਖੁਲ੍ਹਾਵਾਂਗੇ ਡਾਕਟਰ ਸਾਹਿਬ ਨੂੰ ਦਿਖਾ ਕੇ। ਜੇ ਖੁੱਲ੍ਹਦਾ ਹੋਇਆ ਤਾਂ ਉਹ ਵੀ, ਵਰਨਾ ਨਹੀਂ ਅਸੀਂ ਇੱਕ ਘਰ ਨੂੰ ਆ ਜਾਵਾਂਗੇ ਤੇ ਫਿਰ ਡਾਕਟਰ ਨੂੰ ਚੈੱਕ ਕਰਾਵਾਂਗੇ। ਜਿੱਕਣਾ ਹੀ ਡਾਕਟਰ ਨੇ ਸਾਨੂੰ ਦੱਸਿਆ ਜੋ ਵੀ ਦੱਸੂਗਾ, ਅਸੀਂ ਉਵੇਂ ਚੱਲਾਂਗੇ ਜੀ। ਬਾਕੀ ਆਪਾਂ ਡਾਕਟਰ ਨਾਲ ਗੱਲ ਕਰਦੇ ਹੋਏ ਤੁਹਾਨੂੰ ਮਿਲਦੇ ਹਾਂ ਜੀ। ਸਿਮਰਨ ਦਾ ਖੁੱਲ੍ਹ ਗਿਆ ਪਲਸਤਰ ਬਾਈ ਜੀ। ਸਾਰਾ ਹਰਾਮਜ਼ਾਦਾ ਆਂਦਾ ਹੀ ਗੇਮ ਲੱਗ ਗਿਆ ਖੇਡਣ, ਦੇਖ ਫਿਰ। ਐ ਨਹੀਂ ਹੈਗਾ ਫੋਨ ਰੱਖ ਕੇ ਪੜ੍ਹ ਲਵੇ ਥੋੜਾ, ਸਹੀ ਗੱਲ ਦੱਸਾਂ ਮੈਂ। ਆਂਦਾ ਹੀ ਲੱਗ ਗਿਆ, ਜਦ ਦੇਖੋ ਲੱਗਿਆ ਰਹਿੰਦਾ ਫੋਨ ਪਰ। ਪੜ੍ਹ ਨਹੀਂ ਹੁੰਦਾ ਤੇਤੇ ਬਾਈ, ਪੜ੍ਹਦਾ ਨਹੀਂ ਹੈਗਾ ਯਾਰ ਬਾਈ ਇਹ, ਸਹੀ ਗੱਲ ਦੱਸਾਂ। ਬਹੁਤ ਕੁੱਤਾ ਬੰਦਾ ਯਾਰ। ਹਾਂ, ਫਿਰ ਡੌਗੀ ਬੋਲੀ ਤੈਨੂੰ? ਹਾਂ, ਕਿਆ ਬੋਲੀ ਤੈਨੂੰ ਸੀ ਉਹ? ਕਾਹਦੇ ਨਾਲ ਬੋਲੀ ਹੈ? ਤੂੰ ਪੜ੍ਹਦਾ ਨਹੀਂ ਜਦ? ਹਾਂ, ਜਦ ਦੇਖੋ ਇੱਕਣੇ ਬੈਠਾ ਰਹਿੰਦਾ, ਜਦ ਦੇਖੋ। ਕੁਦਰਤ ਦੇ ਦਰਖਤਾਂ ਦੀਆਂ ਛਾਵਾਂ ਹੇਠਾਂ ਜਾਂਦੇ ਹੋਏ ਬਹੁਤ ਵਧੀਆ ਰੋਡ। ਜੇ ਸੜਕਾਂ ਦੇ ਉੱਪਰ ਏਦਾਂ ਮਤਲਬ ਦਰਖਤ ਲੱਗੇ ਹੋਣ, ਆਪਾਂ ਨੂੰ ਫਿਰ ਲੋੜ ਨਹੀਂ ਪਵੇ ਕਿ ਸੜਕਾਂ ਤੇ ਆਪਾਂ ਗਰਮੀ ਦੇ ਨਾਲ ਮਰੀਏ ਆਪਾਂ ਜੀ। ਬਹੁਤ ਵਧੀਆ ਵਿਊ ਉਰੇ ਦਾ ਜੀ, ਸੜਕ ਦਾ। ਆਪਣੀ ਫੋਰੈਸਟ ਡਿਪਾਰਟਮੈਂਟ ਜਾਂ ਫਿਰ ਸਰਕਾਰਾਂ ਨੂੰ ਚਾਹੀਦਾ ਕਿ ਦਰਖਤ ਇਸ ਹਿਸਾਬ ਨਾਲ ਲੱਗੇ ਹੋਣ ਕਿ ਸੜਕ ਤੇ ਇੱਕ ਨਾ ਛਾਵਾਂ ਦੇ ਛਾਵੇਂ ਛਾਵੇਂ ਬੰਦਾ ਜਾਵੇ ਔਰ ਵਧੀਆ ਗਰਮੀ ਤੇ ਰਾਹਤ ਤੋਂ ਬਚੇ ਬੱਚਾ। ਲੋਕੇਸ਼ਨਾਂ ਬਹੁਤ ਵਧੀਆ, ਦਰਖਤਾਂ ਦੇ ਬਣੇ ਹੋਏ ਗੇਟ ਸੜਕਾਂ ਦੇ ਉੱਪਰ ਛਾਵੇਂ ਛਾਵੇਂ। ਤੁਸੀਂ ਕਮੈਂਟਾਂ 'ਚ ਕਰਕੇ ਦੱਸਿਓ ਸਾਨੂੰ ਇਹ ਰੋਡ ਕਿਹੜੀ ਹੈ ਤੇ ਕਿੱਥੇ ਜਾਂਦੀ ਹੈ ਜੀ ਇਹ।
ਹੈਂ?
ਚਲੋ, ਦੇਖਦੇ ਹਾਂ।
ਮੈਂ ਤਾਂ ਜਾਣਾ ਹੈ, ਉੱਥੇ ਜਾਣਾ ਤਾਂ।
ਬਿਲਕੁਲ। ਤੇ ਕਿਹੜਾ ਸ਼ਹਿਰ, ਕਿਹੜਾ ਕਸਬਾ ਹੈ, ਜ਼ਰੂਰ ਦੱਸਿਓ। ਫਿਰ ਅਸੀਂ ਤੁਹਾਡੇ ਜਵਾਬਾਂ ਨੂੰ ਸਹੀ ਤਰੀਕੇ ਨਾਲ ਦੱਸਾਂਗੇ ਆਪਣੇ ਕਮੈਂਟਾਂ ਦੇ ਵਿੱਚ। ਦੱਸਿਓ ਜ਼ਰੂਰ ਜੀ ਇੱਕ ਵਾਰ।
ਇਹ ਇਸ ਕਸਬੇ ਦਾ ਬੱਸ ਸਟਾਪੇਜ, ਬੱਸ ਖੜ੍ਹੀ। ਜੰਗਲ ਦੇ ਵਿੱਚ ਘੁੰਮਦੇ ਹੋਏ, ਸੈਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਜੰਗਲਾਂ ਦੇ ਵਿੱਚ ਪਹੁੰਚ ਹੀ ਗਏ ਬਾਈ ਜੀ। ਦੇਖਦੇ ਕਿਹੜਾ ਉਰੇ ਜਾਨਵਰ ਟੱਕਰਦਾ ਜੀ। ਨਹੀਂ, ਅਸੀਂ ਤਾਂ ਘੁੰਮੇ ਰਹੇ ਜਾਨਵਰ ਜੀ।
ਉਹ ਬੈਠਾ ਅੱਗੇ, ਉਹ ਤੋਤਾ।
ਤੋਤਾ? ਨਹੀਂ ਯਾਰ, ਤਾਂ ਹੋਰ ਹੀ ਕੁਛ ਹੈ ਯਾਰ।
ਉਹ ਸੱਪ ਜਾ ਰਿਹਾ, ਉਹ ਦੇਖੋ, ਉਹਦੇ, ਉਹਦੇ।
ਉਹ ਹਾਂ ਬਈ, ਉਹ ਹਾਂ ਬਈ, ਓਏ ਹੋਏ ਹੋਏ ਹੋਏ।
ਸਰਾਲ ਜਾ ਰਹੀ।
ਸਰਾਲ ਨਹੀਂ, ਸੱਪ ਹੈ ਯਾਰ। ਅਰੇ, ਅਰੇ, ਕਾਟੋ, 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 ਕਾਟੋ। ਇਹ ਆ ਜਾ ਰਿਹਾ। ਸੱਪ ਹੈ ਬਾਈ, ਸੱਪ। ਲੰਘ ਗਿਆ।
ਹਾਂ, ਪੂੰਛ ਜਾ ਰਹੀ ਇਹਦੀ।
ਹਾਂ, ਹਾਂ, ਲੰਘ ਗਿਆ, ਲੰਘ ਗਿਆ।
ਥੱਲੇ ਵੀ ਬਣਾ ਲੈ।
ਛੱਡ ਉਹ ਜੋ।
ਮਗਰ ਪੈ ਜੂ ਹਨਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਜੰਗਲ ਬਾਈ, ਜੰਗਲ ਭਾਈ ਬੜੇ ਖਤਰਨਾਕ ਹੁੰਦੇ, ਤੁਹਾਨੂੰ ਪਤਾ ਹੀ ਹੈ ਜੀ।
ਬਣਾ ਲਈ ਤੀ ਸੱਪ ਦੀ?
ਹਾਂ, ਬਣ ਗਈ ਤੀ। ਉਹਦੇ ਜੰਗਲ ਘੈਂਟ ਬਾਈ ਉਹਦੇ ਦੇ। ਬਹੁਤ ਹੀ ਵਧੀਆ ਸੁੰਦਰਤਾ ਦੀ ਇੱਕ ਅਨੁਭਵ ਉਰੇ ਪਹੁੰਚ ਕੇ ਕੁਦਰਤ ਦੀ ਇੱਕ ਵਧੀਆ ਮਿਸਾਲ ਦੇਖਣ ਨੂੰ ਮਿਲਦੀ ਹੈ ਉਰੇ, ਜਿੱਥੇ ਛਾਵਾਂ ਦੇ ਥੱਲੇ ਰਹਿ ਕੇ ਬੰਦਾ, ਗੁਰੂ ਮਹਾਰਾਜ ਰਹਿ ਕੇ ਗਏ ਉਰੇ ਜੀ। ਔਰ ਅੱਜ ਵੀ ਉਰੇ ਬਹੁਤ ਹੀ ਸੰਘਣੇ ਦਰਖਤ, ਇੱਥੇ ਬੈਠ ਕੇ ਬੜਾ ਹੀ ਆਨੰਦ ਆਉਂਦਾ ਹੈ। ਵਾਦੀਆਂ ਦੇ ਵਿੱਚ ਠੰਡੀ ਹਵਾਵਾਂ ਦਾ ਉਰੇ ਆਨੰਦ ਬਹੁਤ ਵਧੀਆ ਹੈ ਜੀ। ਦੇਖੋ, ਬਹੁਤ ਜ਼ਿਆਦਾ ਵਧੀਆ ਉਰੇ ਦਾ ਜੀ ਨਜ਼ਾਰੇ। ਵਾਹਿਗੁਰੂ। ਲੰਗਰ ਹਾਲ Gurdwara ਬੀਬੀ ਮੁਮਤਾਜ਼ ਜੀ ਦੇ। ਵਾਹਿਗੁਰੂ। ਪਹੁੰਚੇ ਹਾਂ Gurdwara ਬੀਬੀ ਮੁਮਤਾਜ਼ ਗੜ੍ਹ ਸਾਹਿਬ। ਇੱਥੇ ਦਸਮ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਆਪ ਇੱਥੇ ਆਏ ਸਨ ਜੀ। ਬੜਾ ਇਤਿਹਾਸਕ ਗੁਰਦੁਆਰਾ ਹੈ ਜੀ ਇਹ। ਤੇ ਅਸੀਂ ਤੁਹਾਨੂੰ ਦੱਸਦੇ ਹਾਂ, ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇੱਥੋਂ ਦਾ ਇਤਿਹਾਸ ਦੱਸਦੇ ਹਾਂ ਜੀ।
ਸਾਡੇ ਨਾ, ਸਾਡੇ ਵਰਗਿਆਂ ਨੇ, ਕਥਾਵਾਚਕਾਂ ਨੇ ਐਵੇਂ ਕਹਿ ਤਾ ਵੀ ਮੁਸਲਮਾਨ ਤਾਂ ਆ ਕੇ ਆਏ ਆ, ਜਾਂ ਉਹ ਆਏ, ਉਹ ਜਿੰਨੇ ਬਾਂਹ ਪਾਈ ਹੋਵੇ ਔਰੰਗਜ਼ੇਬ ਨੇ, ਜੀ ਇਸ ਤਰ੍ਹਾਂ ਨਾ ਕੋਈ ਨਹੀਂ ਜੀ ਲਿਖਿਆ ਕਿਤੇ, ਨਾ ਮਿਲਦਾ, ਨਾ ਸਾਨੂੰ ਇਹ ਗੱਲ ਦੀ, ਸਾਨੂੰ ਸਮਾਂ ਦੀ ਵਿੱਥੀ ਬਾਤ। ਜਿਹੜੇ ਕੋਈ ਦੋ ਤਰ੍ਹਾਂ ਦੇ ਲੋਕ ਹੁੰਦੇ ਨਾ, ਵਿੱਚ ਉਹਦੇ ਵੀ ਹੁੰਦੇ ਵੀ ਇਹਨਾਂ ਨੂੰ ਐਂ ਕਰੋ ਤੇ ਇਹਨਾਂ ਨੂੰ ਨਖੇੜੋ। ਸਾਨੂੰ ਨਖੇੜਨ ਦੀ ਗੱਲ ਕੀਤੀ ਹੈ, ਸਾਡਾ ਪਿਆਰ ਸੀ ਮੁਸਲਮਾਨਾਂ, ਕਿਉਂ?
ਅੱਜ ਅਸੀਂ ਬੀਬੀ ਮੁਮਤਾਜ਼ ਜੀ ਦੇ ਅੰਦਰ ਤਪ ਅਸਥਾਨ ਦੇ ਅੰਦਰੋਂ ਦਰਸ਼ਨ ਕਰਦੇ ਹੋਏ ਗੁਰੂ ਮਹਾਰਾਜ, ਬੀਬੀ ਮੁਮਤਾਜ਼ ਜੀ, ਭਰੋ ਮਾਜਰੇ ਵਾਲੇ ਸੰਤ ਜੀ ਤੇ ਬਾਕੀ ਨਥਲਪੁਰ ਵਾਲੇ ਜੀ, ਜਵਾਲਾ ਸਿੰਘ ਜੀ ਤੇ ਬਾਕੀ ਸਾਧੀ ਸਿੰਘ ਜੀ ਟਿੱਬੀ ਸਾਹਿਬ ਵਾਲੇ ਜੀ ਤੇ ਬਾਬਾ ਭਗਤ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਥੱਲੇ ਜੀ ਮੁਮਤਾਜ਼ ਜੀ ਦਾ ਤਪ ਅਸਥਾਨ ਗੁਰੂ ਮਹਾਰਾਜ ਦੁਆਰਾ ਜੀ, ਇਹਨਾਂ ਦੇ ਜੀ, ਉਰੇ ਦੇ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਦਾਤਾ ਕਿਰਪਾ ਕਰੇ ਸੱਚਾ ਪਾਤਸ਼ਾਹ ਜੀ ਉਰੇ ਦੀਆਂ ਜੀ। ਵਾਹਿਗੁਰੂ। ਇਹ Gurdwara ਇਹਨਾਂ ਵਾਦੀਆਂ ਦੇ ਵਿੱਚ ਵਸਿਆ ਹੋਇਆ ਹੈ ਜੀ, ਜਿੱਥੇ ਗੁਰੂ ਮਹਾਰਾਜ ਆਪ ਚੱਲ ਕੇ ਆਏ। ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਦੀ ਸੇਵਾ ਬੀਬੀ ਮੁਮਤਾਜ਼ ਜੀ ਨੇ ਕੀਤੀ, ਤੇ ਨਾਲ ਹੀ ਉਰੇ ਗੁਰੂ ਮਹਾਰਾਜ ਠਹਿਰੇ, ਜਿਨ੍ਹਾਂ ਨੂੰ ਆਪਣਾ ਪਤੀ ਦੱਸਦੇ ਹੋਏ ਬੀਬੀ ਮੁਮਤਾਜ਼ ਜੀ ਨੇ ਆਪਣੇ ਸ਼ਰਨ ਦੇ ਵਿੱਚ ਰੱਖਿਆ ਹੈ ਜੀ, ਯਾਨੀ ਕਿ ਆਪਣੇ ਕਮਰੇ 'ਚ ਰੱਖਿਆ, ਆਪਣਾ ਪਤੀ ਦੱਸਿਆ ਗਿਆ ਉਹਨਾਂ ਨੂੰ ਜੀ। ਤੇ ਮੁੜ ਕੇ ਬੀਬੀ ਮੁਮਤਾਜ਼ ਜੀ ਨੇ ਉਹਨਾਂ ਨੂੰ ਕਦੀ ਵਿਆਹ ਨਹੀਂ ਕਰਾਇਆ ਉਰੇ ਜੀ ਉਹਨਾਂ ਤੋਂ ਜੀ। ਮੇਤੇ ਸ਼ਬਦ ਕੁਛ ਗਲਤ ਉੱਚੇ ਨੀਵੇਂ ਬੋਲ ਗਏ ਹੋਣਗੇ ਤਾਂ ਮੈਨੂੰ ਮਾਫ਼ ਕਰਨਾ ਜੀ। ਤੇ ਉਰੇ ਦਾ ਇਤਿਹਾਸ ਬਹੁਤ ਬਚਿੱਤਰ ਜੀ, ਬਹੁਤ ਵਧੀਆ। ਭਾਈ ਬਚਿੱਤਰ ਸਿੰਘ ਬਹੁਤ ਵਧੀਆ, ਜਿਨ੍ਹਾਂ ਨੇ ਪਾਗਲ ਹਾਥੀ ਨੂੰ ਮਾਰ ਕੇ ਅਨੰਦਪੁਰ ਸਾਹਿਬ ਦੇ ਵਿੱਚ ਜੀ ਫਤਿਹ ਪ੍ਰਾਪਤ ਕੀਤੀ ਸੀਗੀ ਜੀ। ਤੁਸੀਂ ਸਮਝ ਸਕਦੇ ਹੋ ਜੀ। ਇੱਥੋਂ ਦੀਆਂ ਵਾਦੀਆਂ ਦੇ ਵਿੱਚ ਬਹੁਤ ਹੀ ਵਧੀਆ ਤਪ ਅਸਥਾਨ ਇਹ ਦੇਖਦੇ ਹੋਏ ਅਸੀਂ ਵੀ ਅੱਜ ਇੱਥੇ ਪਹਿਲੀ ਵਾਰ ਆਏ ਹਾਂ ਜੀ। ਤੇ ਇੱਥੋਂ ਦਾ ਇਤਿਹਾਸ ਬੜਾ ਵਿਚਿੱਤਰ, ਜਿੱਥੇ ਗੁਰੂ ਮਹਾਰਾਜ ਆਪ ਠਹਿਰੇ ਨੇ ਆ ਕੇ ਨੇ ਜੀ। ਤੇ ਛੋਟੀ ਛੋਟੀ ਵਾਦੀਆਂ ਦੇ ਵਿੱਚ ਵਸਿਆ ਹੋਇਆ ਜੀ Gurdwara ਜੀ। ਵਾਦੀਆਂ ਦੇ ਵਿੱਚੋਂ ਪਾਣੀ ਆਉਂਦਾ ਹੋਇਆ, ਬਹੁਤ ਵਧੀਆ ਸੀਨ, ਜਿਸ ਦੀਆਂ ਵਿੱਚ ਇਹ ਦੇਖੋ ਕਿੰਨੀਆਂ ਸ਼ਾਂਤ ਪਾਣੀ ਦੇ ਵਿੱਚ ਨੂੰ ਲੰਘਦੇ ਹੋਏ ਅਸੀਂ। ਘੈਂਟ ਨਜ਼ਾਰਾ ਬਾਈ ਉਰੇ ਦਾ ਜੀ। ਚਲੋ। ਮੈਂ ਰਾਤ ਬਾਈਕ ਦੇ ਉੱਪਰ ਸਫ਼ਰ ਕਰਦੇ ਹੋਏ ਨਜ਼ਾਰੇਦਾਰ।
ਲੋ ਜੀ, ਆਪਾਂ Gurdwara ਸਾਹਿਬ ਦੇ ਦਰਸ਼ਨ ਕਰਕੇ ਆਪਣੇ ਘਰਾਂ ਆ ਚੁੱਕੇ ਹਾਂ ਜੀ। ਤੇ ਅੱਜ ਦੇ ਗੁਰੂ ਸਾਹਿਬਾਨ ਦੇ ਆਪਾਂ ਉੱਥੇ ਦਰਸ਼ਨ ਕੀਤੇ, ਤਪ ਸਥਾਨ ਦੇ ਦਰਸ਼ਨ ਕੀਤੇ, ਬਹੁਤ ਵਧੀਆ ਆਨੰਦਮਈ ਲੱਗਿਆ ਉੱਥੇ ਜਾ ਕੇ ਜੀ। ਬੜੀ ਸ਼ਾਂਤੀ ਸੀਗੀ ਉੱਥੇ ਜੀ। ਵਾਦੀਆਂ ਦੇ ਵਿੱਚ ਵਸੇ ਜੀ ਬਣਿਆ Gurdwara ਜੀ ਉੱਥੇ ਜੀ, ਜਿੱਥੇ ਗੁਰੂ ਸਾਹਿਬਾਨ ਆਪ ਗਏ, ਭਾਈ ਬਚਿੱਤਰ ਸਿੰਘ ਜੀ ਗਏ ਉੱਥੇ ਜੀ, ਜਿਨ੍ਹਾਂ ਦੀ ਸੇਵਾ ਬੀਬੀ ਮੁਮਤਾਜ਼ ਜੀ ਨੇ ਕੀਤੀ ਜੀ। ਤੇ ਉੱਥੋਂ ਦਾ ਇਤਿਹਾਸ ਬਾਰੇ ਅਸੀਂ ਇੱਕ ਵਾਰ ਫਿਰ ਉੱਥੇ ਜਾਵਾਂਗੇ, ਤੁਹਾਨੂੰ ਵਿਸਤਾਰ ਪੂਰਵਕ ਉੱਥੋਂ ਦੇ ਗਿਆਨੀ ਜੀ ਤੋਂ ਜਾਂ ਰਾਗੀ ਸਾਹਿਬਾਨਾਂ ਤੋਂ ਅਸੀਂ ਤੁਹਾਨੂੰ ਉੱਥੋਂ ਦੀ ਬਾਰੇ ਦੱਸਾਂਗੇ ਵੀ ਕਿੱਕਣਾ ਕਿੱਕਣਾ ਉੱਥੇ ਦਾ ਇਤਿਹਾਸ ਹੋਇਆ ਜੀ, ਤੇ ਸਭ ਕੁਝ ਉੱਥੇ ਬਾਰੇ ਦੱਸਾਂਗੇ ਜੀ। ਤੇ ਤੁਸੀਂ ਸਾਡੀ ਅੱਜ ਦੀ ਵੀਡੀਓ ਇਹ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸਣਾ। ਉੱਥੋਂ ਦਾ ਤਪ ਸਥਾਨ ਕਿਹੋ ਜਿਹਾ ਲੱਗਿਆ, Gurdwara ਸਾਹਿਬਾਨ ਕਿਹੋ ਜਿਹਾ ਲੱਗਿਆ ਜੀ। ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਜੀ।